ਮੈਂ ਤੁਹਾਡ ਨਾਲ ਗੱਲ ਹੀ ਸਾਂਝੀ ਕਰਨੀ ਹੈ ਜੋ ਮੇਰੀ ਹੱਦ ਬੀਤੀ ਮੈਂ ਤੁਹਾਡ ਨਾਲ ਸਾਂਝੀ ਕਰਨੀ ਹੈ ਜੇ ਅੱਜ ਮੈਂ ਇਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨਹੀਂ ਵੇ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦਿੱਤਾ ਕਿਸੇ ਨੌਜਵਾਨ ਦਾ ਕਿਉਂਕਿ ਸਰਕਾਰਾਂ ਨੇ ਲੀਡਰਾਂ ਦੇ ਡਾਰੀ ਐਵੇਂ ਪੈਦਾ ਕਰ ਦੇਣਾ ਐਵੇਂ ਕੋਈ ਵੀ ਨੌਜਵਾਨ ਨਹੀਂ ਬੋਲੂਗਾ ਕੋਈ ਵੀ ਲੋਕ ਨਹੀਂ ਬੋਲੂਗਾ ਚਲੋ ਸਾਡੇ ਆਗੂਆਂ ਦੀ ਤਾਂ ਉਮਰਾਂ ਲੰਘ ਗਈਆਂ ਇਹਨਾਂ ਨੇ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਦੇ ਖੜੀ ਆ ਨੌਜਵਾਨ ਡਰਨਗੇ ਪੰਜਾਬ ਦੇ ਲੋਕ ਡਰਨਗੇ ਜੋ ਜੋ ਕੁਝ ਹੋਇਆ ਕਿ ਹੋਇਆ ਕੀ ਹੈ ਜਿਹੜੀ ਮੈਂ ਤੁਹਾਨੂੰ ਸਾਰੀ ਸ਼ੁਰੂ ਜਿਹੜੀ ਸਰਕਾਰ ਆ ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਅੱਗੇ ਖਲਾਸ ਬੋਲਦੇ ਆ ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇਗੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੋਪਣੇ ਦਿਖਾਉਂਦੇ ਕੱਪ ਮਾਰਦੇ ਨੇਗੇ ਇਸ ਤੋਂ ਬਾਅਦ ਜਿਹਦੇ ਕੀਤੇ ਹੋਏ ਵਾਦੇ ਇੱਕ ਤੇ ਪੁਰਾਣੇ ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਪਛੂੜ ਨਹੀਂ ਮਾਝ ਕੁਝ ਹੋਰ ਹੁੰਦੀ ਅਸੀਂ ਬਾਦਰਾ ਨੂੰ ਵੀ ਕਿਰਿਆ ਕਾਂਗਰਸ ਨੂੰ ਵੀ ਸਮਝਾ ਕੇ ਕਿਰਿਆ ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਹੈ ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਹੈ ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਲੜਾਈ ਹ ਇਕ ਜੀ ਦੇਖੋ ਮੈਂ ਤੁਹਾਨੂੰ ਛੁੱਟੀ ਇੱਕ ਪਿਛੜੇ ਥੋੜੀ ਹੋਰ ਲੈ ਕੇ ਜਾਣਾ ਗੱਲ ਜਿਹੜੀ ਜਿਹੜੀ ਮਜੂਤਾ ਸਰਕਾਰ ਜਿਹੜੀ ਬਦਲਾਅ ਵਾਲੀ ਸਰਕਾਰਾਂ ਨਾਲ ਗੱਲ ਕਰਦਾ ਜਦੋਂ ਕਿ 2014 ਦੇ ਵਿੱਚ ਇਹ ਗੱਲ ਮੈਂ ਕਰਾਣਾ 2014 ਦੇ ਵਿੱਚ ਨੂੰ ਇਹ ਆਈ ਸਰਕਾਰ ਜਦੋਂ ਇਹ ਪਾਰਟੀ ਆਈ ਮੈਂ ਬਰਨਾਲੇ ਦੇ ਵਿੱਚ ਦਫਤਰ ਖੋਲਣਾ ਪਹਿਲਾ ਬੰਦਾ ਸੀਗਾ ਸੀ ਜਿਹੜੇ 10 12 ਮੁੰਦੇ ਸੀ ਮਾ ਉਹਨਾਂ ਨੌ ਵੀ ਲਗਵਾ ਮਾ ਪਾਰਟੀ ਦਾ ਇੱਕ ਸੀਗੇ ਆਪਣੇ ਨਿਰੰਦਰ ਬਿੱਟਾ ਇੱਕ ਕਾਲੇ ਕਬੂ ਸੁਰੇਂਦਰ ਸਿੰਧੀ ਤੇ ਮਾਸਟਰ ਜੀ ਸੀ ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਸੀ ਸਭ ਤੋਂ ਪਹਿਲਾਂ ਖੇੜੀ ਚੌਕ ਦੇ ਵਿੱਚ ਦਫਤਰ ਖੋਲਿਆ 2014 ਦੇ ਵਿੱਚ ਮੇਰਾ ਪਿੰਡ ਅੱਜ ਤੇ ਮੇਰਾ ਪ 2014 ਦੇ ਵਿੱਚ ਜਦੋਂ ਭਗਵੰਤ ਮਾਨ ਇੱਥੋਂ ਲੋਕ ਸਭਾ ਚੋਣ ਲੜਿਆ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਪਿੰਡ ਕਲਪਾਰਟੇ ਨੇ ਬਹੁਤ ਕਰਿਆ ਮੈਂ ਕੱਲੇ ਨੇ ਪੋਲਿੰਗ ਬੂਥ ਆਇਆ ਮੈਨੂੰ ਸੋਚ ਕੀ ਸੀਗੀ ਮੈਨੂੰ ਸੋਚ ਇਹ ਨਹੀਂ ਸੀਗੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਮੈਨੂੰ ਸਿਰ ਬਦਲ ਬਦਲਾ ਆਵੇ ਯਾਰ ਕੁਛ ਸਾਡੀ ਰਾਜਨੀਤੀ ਬਦਲੇ ਸਾਡੀ ਜੋ ਝੂਠ ਬੋਲਦੇ ਨੇ ਜੋ ਤੂਫਾਨ ਬੋਲਦੇ ਨੇ ਵੀ ਸਾਡੀ ਕੋਈ ਸਿਸਟਮ ਬਦਲੇ ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਸੀ ਇੱਥੋਂ 20 ਕਿਲੋਮੀਟਰ ਦੂਰ ਆ ਭਗਵੰਤ ਮਾਨ ਦਾ ਸਤੋਜ ਮੇਰੇ ਪਿੰਡ ਤੋਂ ਇੱਕੋ ਹੀ ਅਸੀਂ ਪਾਉਣ ਪਾਣੀ ਦੇ ਦੇ ਸੀ ਵੇਲੇ ਪਲੇ ਹੋਇਆ ਪਰ ਗੱਲ ਜੇ ਆਦਮੀ ਦੇ ਮੈਨੂੰ ਇੱਕ ਵੀ ਚੀਜ਼ ਦਿਖਾ ਦਿਓ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਜਾਂ ਕਿਸੇ ਵੀ ਚੀਜ਼ ਦੇ ਖਿਲਾਫ ਬੋਲਿਆ ਹਾਂ ਸੀ ਹਮਦੇ ਪਰ ਮੇਰੇ ਭੈਣਾ ਤੇ 307 ਦਾ ਪਰਚਾ ਪਾਇਆ ਜੇ ਅੱਜ ਮੈਂ ਚੁੱਪ ਰਹਿ ਗਿਆ ਤਾਂ 21 ਪਰਚੇ ਇਹ ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇ ਤੇ ਹੋਰ ਤਿਆਰ ਨੇ ਜੇ ਤੂੰ ਬੋਲੇਗਾ 21 ਪਰਚੇ ਤੁਸੀਂ ਇੱਕ ਚੀਜ਼ ਹੋਰ ਦੇਖੋ ਭਾਈ ਇੱਥੇ ਜਿਹੜੀ ਕੱਲ ਗੱਲ ਬਚਨ ਵਾਲੀ ਆ ਇਹੋ ਜੇ ਨੌਜਵਾਨ ਸਾਡੇ ਡਿਬੂਗੜ ਦੇ ਜ਼ਿਲ੍ਹਾ ਵਿੱਚ ਬੈਠੇ ਨੇਗੇ ਕਿਸੇ ਤਾਂ 45 ਕਰੋੜ ਰੁਪਏ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਛੁ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦਾ ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ ਕਿਸਾਨ ਜਿੱਥੇ ਬੰਦੇ ਤਾਕਤ ਦੇ ਨਾਲ ਬਾਹਰ ਆਇਆ ਨਹੀਂ ਮੈਂ ਬਾਹਰ ਨਹੀਂ ਸਿਆ ਸਕਦਾ ਮੇਰੇ ਤੇ ਕਿਹੜਾ ਜਿਹੜਾ ਪਰਚੇ ਕਹੋ ਜੀ ਧਾਰਾ ਲਾ ਨਹੀਂ ਸਕਦੇ ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚ ਹੁਣ ਬੈਂਕ ਖਾਤਾ ਜਿੱਥੋਂ ਮਰਜ਼ੀ ਲੈ ਲਓ ਮੇਰੇ ਖਾਤੇ ਦੇ ਵਿੱਚ ਪੈਸੇ ਪਾਏ ਕਹਿੰਦੇ ਵਿਦੇਸ਼ੀ ਫੰਡ ਹੈ ਜੀ ਜਿਹੜਾ ਮਰਜ਼ੀ ਪਰਚਾ ਪਾ ਲਓ ਜੀ 379 ਵੀ 379 ਵੀ ਜਿਹੜੇ ਮੇਰੇ ਤੇ ਲੱਗੇ ਆ ਜਿਹੜਾ ਮੈਨੂੰ ਚੈਨੀ ਚੋਰ ਬਣਾਇਆ ਮੈਨੂੰ ਆਏ ਨਹੀਂ ਪਤਾ ਕਿ ਬੰਦਾ ਕਿਹੜਾ ਜਿਹੜਾ ਇਹਦੇ ਮੇਰੇ ਤੇ ਪਰਚਾ ਕਰਨ ਵਾਲਾ ਮੈਨੂੰ ਇਹ ਨਹੀਂ ਪਤਾ ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ ਸਾਡੇ ਆਗੂ ਸਾਹਿਬਾਨ ਬੈਠੇ ਨੇ ਕਿ ਇਹਨਾਂ ਨੂੰ ਪੁੱਛ ਲਓ 1 ਸਾਲ ਅਸੀਂ ਦਿੱਲੀ ਦੇ ਬਾਹਰਾਂ ਦੇ 1.5 ਸਾਲ ਮਹੀਨਾ ਤੋਂ ਉੱਥੇ ਬੈਠਾ ਰਹੇ ਆ ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚ ਅਜੋ ਦੁਨੀਆ ਤੋਂ ਚਲੇ ਗਏ ਪੰਜਾਬ ਕਿਸਾਨ ਯੂਨੀਅਨ ਹੁੰਦੀ ਲੱਖਾਂ ਯੂਨੀਅਨ ਹੁੰਦੀ ਕਾਪੀਆਂ ਯੂਨੀਅਨ ਹੁੰਦੀ ਪਹਿਲਾ ਜ਼ਿਲ੍ਹਾ ਪ੍ਰਧਾਨ ਰਹੇ ਪੰਜਾਬ ਦੇ ਮੀਟ ਪ੍ਰਧਾਨ ਰਹੇ ਮੇਰੇ ਦਾਦਾ ਜੀ ਕਰਤਾਰ ਸਿੰਘ ਚੇਰਮਾਨ ਉਹ ਉਸ ਦਾ ਪੁੱਤ ਹੈ ਪਰ ਜਿਹੜੀ ਮੇਰੇ ਨਾਲ ਤਸੱਦਤ ਹੋਈ ਹੱਡ ਬਿੱਤੀ ਜਿਹੜੀ ਮੇਰੇ ਨਾਲ ਹੋਈ ਉਹ ਕੀ ਹੋਈ ਦੇਖੋ ਇਦੋਂ ਤੇ ਜਿਹੜੀ ਸਿਆਮ ਦੀ ਸਿਆਖਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸਐਚਓ ਆਉਂਦਾ ਧਰੋਲੇ ਵਾਲਾ ਕਹਿੰਦਾ ਵੀ ਐਂ ਕਰਕੇ ਤੈਨੂੰ ਖਤਰਾ ਫਿਰ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾਦੀ ਆ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਏ ਲੈ ਕੇ ਲੱਖਾ ਬਾਈ ਡੀਐਸਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸਦਾ ਵੀ ਕਿਉਂ ਭਾਨੇ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਸਾਨੂੰ ਇਹਨਾਂ ਨੂੰ ਤੋੜ ਦੇਣਾ ਇਹਨੂੰ ਖਤਰਾ ਆਹੀ ਗੱਲ ਹੋਈ ਜਾਂ ਨਾ ਬਾਈ ਉੱਥੇ ਸਿਕਿਉਰਿਟੀ ਦੇਣੀ ਸਿਕਿਉਰਿਟੀ ਦੇਣੀ ਇਹੋ ਜਿਹੀ ਗੱਲਾਂ ਹੋਈਆਂ ਇਹ ਤੋਂ ਬਾਅਦ ਲੱਖਾ ਬਾਈ ਨੇ ਪ੍ਰੋਗਰਾਮ ਦੇ ਨਾਲ ਸੋ ਚੱਲ ਗਿਆ ਇਹ ਤੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਕਿ ਸੀਆਈ ਸਟਾਫ ਆਉਂਦੀ ਆ ਉੱਥੋਂ ਨਾਲੇ ਮੈਨੂੰ ਝਾਕ ਕੇ ਲੈ ਕੇ ਜਾਂਦੇ ਨੇ ਜਾ ਕੇ ਮੇਰੀ 7 ਨੰਬਰ ਚ ਰਸਟਪਾਲੇ ਨੇ ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਫੇਸ ਕਰਦੇ ਨੇਗੇ ਜੱਸ ਸਾਹਦੇ ਪੇਸ਼ ਕਰਦੇ ਨੇ ਪੇਸ਼ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਮੂੰਹ ਦੇ ਉੱਤੇ ਪਾ ਕੇ ਠੰਡਾ ਪਾਣੀ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਸੱਤ ਹੋਇਆ ਇਹ ਜਾਂ ਬੈਂਚ ਜਿਹੜਾ ਮੇਜ ਹੁੰਦਾ ਲੱਤਾਂ ਬੰਨ ਲੀਆਂ ਹੱਥ ਮੰਨ ਵਾਲੇ ਹੱਥਾਂ ਦਾ ਡਾਂਗ ਪਾੜੀ ਨੰਗਾ ਕਰ ਲਿਆ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦਤ ਮੈਂ ਕਹਿੰਦਾ ਕਿਸੇ ਤੇ ਨਾ ਹੀ ਹੋਇਆ ਫਿਰ ਉਹ ਤਸੱਦਤ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਾਸਰ ਰਹਿ ਗਈ ਸੁਗਰੇ ਫੇਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਹੈ ਪੋਲਿਟਿਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹਿ ਵੀ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆ ਤੁਸੀਂ ਮੇਰੇ ਨਾਲ ਕੀਤਾ ਨਹੀਂ ਹਾਂ ਕੁਝ ਉਹ ਤੇ ਸਬੂਤ ਬਿਨ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ ਫੇਰ ਟੜਕੇ ਫੇਰ ਕੱਪੜੇ ਲਾ ਲੇ ਫੇਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀਤੀ ਵੀ ਤੈਂ ਗੱਲ ਕੀ ਸੀਗੀ ਵੀ ਤੈਂ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਵ ਚੱਟਿਆਂ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀ ਅਕਤੂ ਤੇ ਕਰਦਾ ਸਿਆਸਤ ਕਰ ਕੀ ਆ ਮੈਨੂੰ ਇੱਕ ਵੀ ਚੀਜ਼ ਦੱਸ ਤੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਮੀਡੀਆ ਵਾਲੇ ਮੇਰੇ ਵੀਰ ਬੱਟੇਓ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਨਾਲ ਲੜਾਈ ਆ ਮੈਂ ਇਹਨੇ ਮੋਹਰਾ ਬਣਾਇਆ ਇਹ ਜਿਹੜੀ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆ ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੱਟਣੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚਿਆ ਅਰ ਤੁੰਤੇ ਕਰ ਸਾਥ ਕਰਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਕੋਈ ਗੱਲ ਕਹਿਣਾ ਚਾਹਣਾ ਪਗਮਾ ਤੋਂ ਮਾਰ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਤੇ ਮੈਂ ਝੂਠ ਮੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਾਥ ਤਕਰੀਬ ਕੋਈ ਸਾਥ ਨਹੀਂ ਕਰ ਸਕਦਾ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਉ ਅਸੀਂ ਅੱਜ ਤੱਕ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਕਿ ਤੂੰ ਸਾਥ ਤੋਰ ਕਿਹੜੀ ਡਗੂ ਹੋ ਤਾਂ ਇਹਨਾਂ ਅਗਰ ਹੋ ਜਦਾ ਕਿਸੇ ਨੇ ਨਹੀਂ ਹਾਲਾਤ ਕਿਤੇ ਜੋਏ ਨੇ ਕਿਤੇ ਨਹੀਂਗੇ ਮੇਰੇ ਨਾਲ ਤੈਨੂੰ ਉੱਥੇ ਜਿਹੜੇ ਮੁਲਾਜ਼ਮ ਹੁੰਦੇ ਨੇ ਨਾਂ ਪਤਾ ਪੜ ਮੈਂ ਨੌਕ ਮੈਂ ਇਕੱਲੇ ਇਕੱਲੇ ਜਾ ਕੇ ਮੋਢੇ ਦਸ ਧਰ ਦੂੰ ਵੀ ਆਸ ਸੀਗਾ ਇਹਨੇ ਐਵੇਂ ਮੈਨੂੰ ਨੰਗਾ ਕੀਤਾ ਇਹਨੇ ਐ ਕੀਤਾ ਨੇ ਐ ਕੀਤਾ ਦੇਵ ਮੇਰੀ ਕਾਕਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਵਾਕੀ ਨਾਲ ਕੀਤੀ ਐ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੋਈ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰਾ ਕੁਝ ਵੀ ਹੈ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ ਇੱਥੇ ਟਿੱਕਰ ਸਿਆਲ ਸਿੰਘ ਜੀ ਪਿਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਹੈ ਸਰਕਾਰ ਹੋਊਗੀ ਮੇਰੇ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂਦਾ ਇੱਥੋਂ ਟਿੱਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪੈਣਗੇ ਇਹ ਗੱਲ ਜੇ ਮੈਂ ਨਾਲ ਲੋਕਾਂ ਨੂੰ ਦੱਸਿਆ ਤਾ ਇਹ ਲੋਕਾਂ ਨੇ ਗੱਲ ਬੋਲਣੀ ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ ਮੈਂ ਹਾਜ਼ਰ ਨਜ਼ਰ ਰੱਖ ਕੇ ਉਸ ਨੂੰ ਕਹਿਣਾ ਮੈਂ ਨਿਤਨੇ ਹੁੰਦਾ ਧਾਰਨੀਆ ਕਿ ਇਹ ਦੋਨੇ ਜਿਹੜੀਆਂ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ ਇਹ ਘਟਨਾਵਾਂ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਹੁੰਦਾ ਘਟਨਾਵਾਂ ਕਿਸੇ ਨੇ ਕਰੀਆਂ ਅੱਗ ਕਿਤੇ ਲੱਗੀ ਪਈਆ ਘਟਨਾਵਾਂ ਹੋਰ ਕਿਤੇ ਵਾਪਰੀ ਪਈਆ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਤਰਾ ਨਾਮ ਪਾ ਸਕਦੇ ਆ ਇਹੋ ਜਿਹਾ ਕੁਝ ਕਰਨਗੇ ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਪੁਲਿਸ ਨੂੰ ਆਪਾਂ ਕਹਿੰਦੇ ਨੇ ਪੁਲਿਸ ਹਣਾ ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਹੈ ਪ ਆਫਸਰ ਕੀ ਕਰਨਾ ਆਫਸਰਾਂ ਨੂੰ ਐ ਬੱਤਿਆ ਜਾਂਦਾ ਪੂਰਾ ਧਰਕੇ ਆ ਸਿਆਹਤ ਕਿੱਧਰ ਨੂੰ ਜਾ ਰਹੀ ਆ ਕਿੱਧਰ ਨੂੰ ਜਾ ਰਿਹਾ ਹੈ ਕੁਛ ਮੈਨੂੰ ਇੱਕ ਵੀ ਗੱਲ ਆਸੋ ਅਸੀਂ ਬੋਲ ਦਿੱਤੀਆਂ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦਿਆਂ ਵੀ ਭਾਈ ਜੋ ਪਹਿਲਾਂ ਤਾਂ ਬਾਅਦੇ ਕੀ ਤੁਸੀਂ ਉਹ ਬਾਅਦੇ ਦਿਖਾ ਦੇ ਸਾਨੂੰ ਪੂਰੇ ਅੱਜ ਥਾਂ ਥਾਂ ਤੇ ਬੋਰਡ ਕਢਾ ਕੇ ਲਾਤੇ ਜੋ ਗੱਲਾਂ ਕੀਤੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦੱਸਾਓ ਵੀ ਇੱਕ ਵੀ ਵਾਅਦੇ ਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਰੋਜ਼ ਇਹ ਮੁੱਦਿਆਂ ਤੇ ਘੇਰਦੇ ਆਂ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆਗਾ ਦੇਖੋ ਸਾਰੇ ਪੋਲੀਟਿਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਅੱਜ ਮੀਡੀਆ ਬੈਠਾ ਨੱਕਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਰੋ ਸਿਆਸਤਾਨ ਥਾ ਥਾ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲੀਟਿਕਲ ਬੰਦੇ ਨੇਗੇ ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਈ ਨੇ ਪੰਜਾਬ ਨੂੰ ਲੁੱਟ ਕੇ ਖਾ ਗਏ ਉਹ ਬੰਦੇ ਨਹੀਂ ਇਹਦੇ ਮੂੰਹੇ ਬੋਲ ਸਕਦੇ ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ ਜਦੋਂ ਤੋਂ ਮੇਰੇ ਤੋਂ ਪਹਿਲਾਂ ਬਰਨਾਲਾ ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਸਾਡੇ ਆਖੂ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਤਰੀਆਂ ਦਾ ਕਾਸ਼ ਦਾ ਆਚਾਰ ਕਰੀ ਖੜਾ ਐਥੋਂ ਤੱਕ ਕੇ ਗੱਲ ਕਹੀ ਗਈ ਤੁਤ ਕੁਰਸੀਆਂ ਵਗੈਰਾ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ ਆਹ ਗੱਲ ਨੋਟ ਕਰ ਲਓ ਜੇ ਤੂੰ ਬਾਹਰ ਜਾ ਕੇ ਬੋਲਿਆ ਕਿ ਨਾ ਹੋਰ ਜਿਹੜੇ ਪਾਤਰੀ ਨੇ ਉਧਰ ਤੇ ਪਾਉਂਗਾ ਦੱਸੋ ਭਾਈ ਕੋਈ ਜੇ ਮੈਂ ਇੱਥੇ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਬੋਲੂ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜੱਥੇਬੰਦੀਆਂ ਦਾ ਇਤੋਂ ਤੱਕ ਜਿਹੜੀ ਸਿਆਦ ਸੀਐਮ ਪੰਜਾਬ ਦਾ गिर ਚੁੱਕਿਆ ਇਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੇ ਝੂਠੀਆਂ ਗੱਲਾਂ ਕਰੇ ਝੂਠਿਆ ਨਹੀਂ ਭਗਤ ਸਿੰਘ ਬਣਾ ਫਿਰਦਾ ਭਗਮਾਤਮਾ ਨਾਲ ਤੇਰੇ ਤੋਂ ਕਦੇ ਸਿਆਦ ਨਹੀਂ ਤੇਰੇ ਤੋਂ ਕੋਈ ਮੈਂ ਕਹਣਾ ਗਿਰ ਨਹੀਂ ਸਕਦਾ ਇਤੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀਆਂ ਇਹਨਾਂ ਉਹਨਾਂ ਨੇ ਡਰਾਇਆ ਧਮਕਾਇਆ ਜੋ ਕੁਝ ਮੇਰੇ ਨਾਲ ਕੀਤਾ ਇਹ ਪਰਮਾਤਮਾ ਕਿਸੇ ਦੇ ਨਾਲ ਅਹਦਾ ਕੁੱਝ ਕਰਮਾਦਾ ਧੰਨਵਾਦ ਪਰ ਨਹੀਂ ਤੁਹਾਡਾ ਜੋ ਵੀਡੀਓ ਦੀ ਗੱਲ ਹੋ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਵੀਰ ਕਰਕੇ ਤੋਂ ਵੀ ਹਾਲ ਤੋਂ ਦੇਖੀ ਹੋਈ ਹੈਗੀ ਸੱਚ ਹੈ ਜੀ ਇਹ ਗੱਲ ਬਿਲ ਫੋਨੂ ਮੀਡੀਆ ਤੁਹਾਡੇ ਨਾਲ ਹੈ ਜੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ ਉਸ ਤੋਂ ਬਾਅਦ ਮੀਡੀਆ ਲੈ ਕੇ ਜਾਉਂ ਮੈਂ ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇਗੇ ਅਸੀਂ ਇਹ 2 ਦੇ ਵਿੱਚ ਮੈਂ ਲੈ ਕੇ ਜਾਉਂਗਾ ਮੈਂ ਤੈਨੂੰ ਦਿਖਾਉਂਗਾ ਕਿ ਆਹ ਬੰਦੇ ਨਾਲ ਮੈਂ ਤੇ ਲੁਧਿਆਣੇ ਦੀ ਕਟਨਾਗੀ ਇੱਕ ਮਿੰਟ ਲੁਧਿਆਣੇ ਦੀ ਕਟਨਾਗੀ ਕੁਐਸਚਨ ਰੋਕ ਲਓ ਇੱਕ ਮਿੰਟ ਤੁਸੀਂ ਆਪਣਾ ਰੱਖ ਜਿਹੜਾ ਹਾਂ ਜਿਹੜਾ ਗੱਲ ਵੀ ਰਹੇਗੀ ਦੇਖੋ ਅਸੀਂ ਗੱਲ ਇਹ ਕਰਦੇ ਆ ਕਿ ਅਸੀਂ ਵੀ ਇਹ ਗੱਲ ਠਾਈ ਸੀ ਕਿ ਭਾਨੇ ਨਾਲ ਜਿਹੜਾ ਬਹੁਤ ਵੱਡਾ ਜ਼ਬਰ ਹੋਇਆ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਆ ਕੀ ਸਾਡੀਆਂ ਹਾਈ ਕੋਰਟਾਂ ਸਾਡੀਆਂ ਸੁਪਰੀਮ ਕੋਰਟਾਂ ਇਹ ਨੋਟਸ ਲੈਣਗੀਆਂ ਕੀ ਜਿਹੜੇ ਸਾਡੇ ਮਨੁੱਖੀ ਅਧਿਕਾਰ ਸੰਗਠਨ ਬਣੇ ਉਹ ਨੋਟਸ ਲੈਣਗੇ ਜਿਹੜੀਆਂ ਭਾਨੇ ਦੀਆਂ ਵੀਡੀਓ ਬਣਾਈਆਂ ਗਈਆਂ ਗੰਗਾ ਨੰਕਾ ਕਰਕੇ ਕੁੱਟ ਕੇ ਪਾਣੀ ਪਾ ਕੇ ਕਿ ਮੁੱਖ ਮੰਤਰੀ ਨੂੰ ਮਾਫੀ ਮੰਗ ਉਹ ਵੀਡੀਓ ਤਾਂ ਅੱਜ ਵੀ ਉਹਨਾਂ ਦੇ ਫੋਨਾਂ 'ਚ ਹੀ ਹੋਣੀਆਂ ਨੇ ਜਿਹੜੇ ਸੀਆਈ ਬਣਜਾ ਦੋ ਦੇ ਅਧਿਕਾਰੀ ਨੇ ਲੁਧਿਆਣੇ ਦੇ ਉਹਨਾਂ ਦੇ ਮੋਬਾਈਲਾਂ ਦੇ ਵਿੱਚ ਉਹਦਾ ਡਾਟਾ ਦਾ ਪਿਆ ਹੋਣਾ ਜੇ ਡੀਲੀਟ ਵੀ ਕਰ ਦੇਣਗੇ ਤਾਂ ਦੁਬਾਰਾ ਵੀ ਰਿਕਵਰ ਹੋ ਜਾਣਗੀਆਂ ਇਹ ਉਹ ਵੱਡਾ ਕਹਾਣ ਹੈ ਮੁੱਖੀ ਅਧਿਕਾਰਾਂ ਦਾ ਹੱਥਿਆ ਇੱਕ ਤਰ੍ਹਾਂ ਦੀ ਜੋ ਮੁੱਖ ਮੰਤਰੀ ਨੇ ਕਰਾਈ ਹੈ ਜੇ ਭਾਂਦੇ ਨੇ ਕਿਹਾ ਭਰਾਂਦੇ ਨੇ ਕਿਸੇ ਉੱਥੇ ਏਸੀਪੀ ਨੂੰ ਡੀਸੀਪੀ ਨੂੰ ਜਾਂ ਸੀਪੀ ਨੂੰ ਜਿਹਨੂੰ ਮਰਜ਼ੀ ਕਹਿਤਾ ਐਸਐਸਪੀ ਨੂੰ ਵੀ ਤੁਸੀਂ ਭਾਈ ਨੂੰ ਕੁੱਟ ਕੇ ਦੀ ਵੀਡੀਓ ਬਣਾ ਕੇ ਭੇਜੋ ਤਾਂ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਵੀ ਕਿਸੇ ਮੁੱਖ ਮੰਤਰੀ ਨੂੰ ਕੋਈ ਜਵਾਬ ਤਾਂ ਸਿੱਧਾ ਰੂਪੇ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਆ ਸੋ ਇਹੋ ਜਿਹਾ ਮੁੱਖ ਮੰਤਰੀ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਨੌਜਵਾਨ ਜਿਹੜਾ ਬੋਲਣ ਵੀ ਇਹਨਾਂ ਨੇ ਲਾਏ ਉਹ ਨੌਜਵਾਨ ਉਹ ਨੌਜਵਾਨ ਜਿਹੜਾ ਕਦੇ ਪਵੰਤ ਦੇ ਹੱਕ ਦੇ ਵਿੱਚ ਪਿੰਡ ਦੇ ਵਿੱਚ ਇਕੱਲਾ ਬੰਦਾ ਪੋਲਿੰਗ ਬੂਥ ਲਾਉਂਦਾ ਸੀ ਤੇ ਉਸੇ ਬੰਦੇ ਨੂੰ ਥਾਣੇ ਦੇ ਵਿੱਚ ਸੀਆਈ ਦੇ ਵਿੱਚ ਨੰਗਾ ਕਰਾ ਕੇ ਇਹ ਵੀਡੀਓ ਕਾਲ ਵਾਲੀ ਗੱਲ ਵੀ ਹੋਈ ਹੈ ਵੀ ਦੱਸ ਵੀਡੀਓ ਕਾਲ ਵਾਲੀ ਇੰਨਾ ਨਾ ਕੋਈ ਕਸਰ ਛੱਡੀ ਨਹੀਂ ਬਾਈ ਜੀ ਲਮਾ ਪਾਲਿਆ ਬਣ ਕੇ ਉੱਥੇ ਵੀਡੀਓ ਕਾਲਾਂ ਵੀਡੀਓ ਬਣਾ ਬਹੁਤ ਪਰਸਨਲ ਗੱਲ ਸੁਣੋ ਅਸੀਰ ਕੰਗਰ ਤੇ ਇਹੋ ਜਿਹਾ ਕੁਝ ਕਰਕੇ ਮਜ਼ਾਕ ਕਰਨ ਦੀ ਆਸ ਕਰਦਾ ਕੀ ਇਹੋ ਜਿਹਾ ਹਰਕਤ ਇਹੋ ਜਿਹਾ ਹਰਕਤ ਕਰ ਰਿਹਾ 307 ਦਾ ਪਰਚਾ ਭੈਣ ਮੇਰੀ ਸਕੂਲ ਦੇ ਬੱਚਾ 307 ਦਾ ਪਰਚਾ ਮੇਰੀ ਭੈਣ ਤੇ ਮਦਦ ਦਾ ਧੰਨਵਾਦ ਨਾਗੂਆਂ ਦਾ ਇਸ ਤੋਂ ਵੱਡਾ ਕੀ ਜ਼ਰੂਰਤ ਹੋਊਗਾ 307 ਤੋਂ ਵੱਡਾ ਕੋਈ ਜ਼ਰੂਰਤ ਨਹੀਂ ਪੈਸਾ ਮੇਰੀਆਂ ਸਕੂਲ ਦੇ ਮੁੰਡਿਆਂ ਨੇ ਕਿ ਉਹਦੇ ਫੜ ਕੇ ਪਰਚਾ ਪਤਾ ਜੈਨੀ ਚੋਰ ਬਣਾਦਾ ਮੈਨੂੰ 379 ਵੀ ਲਾਤੀ ਜਿਹੜੇ ਬੰਦੇ ਨੂੰ ਮੈਂ ਜਾਣ ਦਾ ਤੱਕ ਨਹੀਂ ਸਭ ਤੋਂ ਵੱਡੀ ਗੱਲ ਹੁੰਦੀ ਆ ਬੰਦੇ ਦੀ ਇੱਜ਼ਤ ਬੰਦਾ ਅਣਖ ਦੇ ਇੱਤ ਨਾਲ ਜਿਉਣਾ ਚਾਹੁੰਦਾ ਸਵੈ ਮਾਨ ਨਾਲ ਹਰ ਬੰਦਾ ਜਿਉਣਾ ਚਾਹੁੰਦਾ ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੇ ਸਵੈ ਮਾਨ ਤੇ ਕੋਈ ਸੱਟ ਨਾ ਵੱਜੇ ਮੇਰੀ ਇੱਜ਼ਤ ਅਣਖ ਦੇ ਤੇ ਬੰਦੇ ਤੇ ਗੱਲ ਆਉਂਦੀ ਨੂੰ ਤੇ ਬੰਦਾ ਮਰਨ ਮਾਰਨ ਤੇ ਤਾਰੂ ਹੋ ਜਾਂਦਾ ਇੱਕ ਬੰਦੇ ਨੂੰ ਨੰਗਾ ਕਰਕੇ ਕੁੱਟ ਕੇ ਢੀਲ ਕਰਕੇ ਉਹਦੀ ਵੀਡੀਓ ਬਣਾ ਕੇ ਤੇ ਵੀਡੀਓ ਕੌਲਾਂ ਦੇ ਤੁਸੀਂ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਇਤੂ ਭੱਟਾ ਜ਼ਬਰ ਤੇ ਜ਼ੁਲਮ ਤੇ ਬੁਚੜਪਣਾ ਕੀ ਹੋ ਸਕਦਾ ਉਹ ਉਹੀ 80 90 ਦਾ ਦੌਰ ਜਿਹੜਾ ਅਪ ਕਰਦੇ ਆ ਰਹੇ ਜਿਹਦੇ ਬਾਰੇ ਗੱਲ ਸੁਣਦੇ ਆ ਰਹੇ 80 90 ਸਾਡੇ ਨੌਜਵਾਨਾਂ ਨਾਲ ਸਾਡੀਆਂ ਮਟਿਆਰਾਂ ਕੁੜੀਆਂ ਨਾਲ ਜੋ ਹੁੰਦਾ ਰਿਹਾ ਤੇ ਸ਼ਦਰ ਥਾਣਿਆਂ ਚ ਸੀਰੀ ਸਟਾਫਾਂ ਦੇ ਵਿੱਚ ਉਹੀ ਦੁਬਾਰਾ ਦੁਹਰਾਇਆ ਗਿਆ ਅੱਜ ਦੇਖਦੇ ਆਂਗੇ ਪੰਜਾਬ ਦੇ ਵਿੱਚ ਕਿਹੜਾ ਕਿਹੜਾ ਇਹਦਾ ਨੋਟਿਸ ਲੈਂਦਾ ਤੇ ਕੀ ਇਹ ਗੱਲ ਅਸੀਂ ਇਹਦੇ ਲਈ ਹਾਈ ਕੋਰਟ ਵੀ ਜਾਵਾਂਗੇ ਇੱਥੇ ਨਹੀਂ ਖੜਨਾ ਇਹ ਮਸਲਾ ਲੈ ਕੇ ਜਿੰਨੇ ਵੀ ਸੀਆਈ ਸਟਾਫ ਦੇ ਅਧਿਕਾਰੀ ਹੈ ਚਾਹੇ ਉਹ ਕਮਿਸ਼ਨਰ ਆ ਲਗਾਣੇ ਪੁੱਛਦਾ ਉਹਨਾਂ ਨੂੰ ਪਾਰਟੀ ਬਣਾ ਕੇ ਅਸੀਂ ਹਾਈ ਕੋਰਟ ਵੀ ਜਾਵਾਂਗੇ ਵੀ ਤਸਦੀਕ ਕਰਾਈ ਜਾਵੇ ਜੋ ਭਾਨੇ ਨਾਲ ਉੱਥੇ ਅਨਮੁਖੀ ਤਸ਼ੱਦਦ ਹੋਇਆ। ਦੂਜੀ ਗੱਲ ਆ ਜਾਂਦੀ ਹੈ ਜੀ ਕਿ ਜਿਹੜੇ ਮੁਕੱਦਮਿਆਂ ਦੀ ਗੱਲ ਹੈ ਮੁਕੱਦਮੇ ਜਿਹੜੇ ਦਰਜ ਹੋਏ ਭਾਨੇ ਦੇ ਉੱਤੇ ਲੁਧਿਆਣੇ ਮਕਦਮਾ ਦਰਜ ਹੋਇਆ ਪਟਿਆਲੇ ਮੁਕੱਦਮਾ ਦਰਜ ਹੋਇਆ ਹੋਰ ਮੁਕੱਦਮਾ ਦਰਜ ਹੋਇਆ ਮਹਾਲੀ ਮੁਕੱਦਮਾ ਦਰਜ ਹੋਇਆ ਉਹ ਮੁਕੱਦਮੇ ਸਾਡੇ ਕੋਲ ਰਿਪੋਰਟਾਂ ਨੇ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਇਹ ਮੁਕੱਦਮੇ ਜਿਹੜੇ ਉਹ ਖਾਰਜ ਹੋ ਚੁੱਕੇ ਹੈ। ਕਿ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਆ ਚੁੱਕੀਆਂ ਨੇ ਇਹ ਤੁਹਾਨੂੰ ਜਿਹੜਾ ਵੀ ਕੋਈ ਪੱਤਰਕਾਰ ਭਰਾ ਚਾਹੁੰਦਾ ਉਹਨੂੰ ਅਸੀਂ ਦੇ ਦੇਵਾਂਗੇ ਵੀ ਇਹ ਮੁਕੱਦਮੇ ਇਹਨਾਂ ਨੇ ਸਾਰੇ ਮੁਕੱਦਮੇ ਜਿਹੜੇ ਉਹ ਖਾਰਜ ਕਰਕੇ ਜਿਹੜੀ ਗੱਲ ਜਿਹੜੀ ਰੇਡ ਕਾ ਆਪਣਾ ਫਸਿਆ ਹੋਇਆ ਜਿਹੜੀ ਗੱਲ ਦੇ ਉੱਤੇ ਜਿਹੜੇ ਕਦੇ ਤੁਸੀਂ ਜ਼ਮਾਨਤ ਕਰਾ ਕੇ ਬਾਹਰ ਲੈ ਕੇ ਆਓ ਤੇ ਸਾਡਾ ਇਹ ਸੀ ਵੀ ਜੇ ਜ਼ਮਾਨਤ ਅਸੀਂ ਤਾਂ ਕਰਾਵਾਂ ਜੇ ਦੋਸ਼ੀ ਹੋਵਾਂਗੇ ਜੇ ਅਸੀਂ ਗੁਨਾਹ ਕੀਤਾ ਹੋਈ ਚੈਨੀਆਂ ਭਾਣੇ ਨੇ ਖੁੰਗਾਂ ਹੋਣੀਆਂ ਫਰੋਤੀਆਂ ਮੰਗੀਆਂ ਹੋਣੀਆਂ ਤਾਂ ਅਸੀਂ ਜ਼ਮਾਨਤ ਕਰਾਵਾਂਗੇ ਨਹੀਂ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ ਇਹ ਸਾਰੇ ਸਾਡੇ ਪਰਚੇ ਨੇ ਕਾਫੀ ਸਾਡੇ ਕੋਲੇ ਆ ਤੁਸੀਂ ਲੈ ਸਕਦੇ ਹੋ ਇਹ ਪਰਚੇ ਡਿਸਚਾਰਜ ਹੋ ਚੁੱਕੇ ਜਿਹੜਾ 307 ਦਾ ਮੁਕਦਮਾ ਦਰਜ ਵਾਸੀ ਧਨੋਲੇ ਆ ਭਾਨੇ ਦੀਆਂ ਦੋਨੇ ਭੈਣਾਂ ਤੇ ਬਾਪੂ ਤੇ ਭਰਾ ਤੇ ਮੇਰੇ ਤੇ ਸਾਰੇ ਹੋਰ ਵੱਖ-ਵੱਖ ਜਿਹੜੇ YouTubeਾਂ ਚ ਲਾਉਂਦੇ ਆ ਉਹਨਾਂ ਤੇ 18 ਬੰਦਿਆਂ ਦੇ ਮੁਕਦਮਾ ਦਰਜ ਸੀ ਉਹ ਮੁਕਦਮਾ ਵੀ ਇਹਨਾਂ ਨੇ ਖਾਰਜ ਕਰ ਦਿੱਤਾ ਖਮੋਰ ਦੇ ਮੁਕਦਮੇ ਦੀ ਰਿਪੋਰਟ ਆ ਪਟਿਆਲੇ ਦੇ ਮੁਕਦਮੇ ਦੀ ਰਿਪੋਰਟ ਆ ਲੁਧਿਆਣੇ ਦੇ ਮੁਕਦਮੇ ਦੀ ਸਾਰਾ ਰਿਪੋਰਟ ਸਾਡੇ ਕੋਲੇ ਦਿੱਲੇ ਆ ਸੇ ਤੋਂ ਸਾਰੇ ਮੁਕਦਮੇ ਜਿਹੜੇ ਉਹ ਖਾਰਜ ਕਰਕੇ ਰੱਦ ਕਰਕੇ ਪਾਰ ਆ ਚੁੱਕੀ ਐ ਇੱਕ ਗੱਲ ਹੋਰ ਮੈਂ ਜਿਹੜੀ ਖਾਸ ਸਿੱਖਣਾ ਚਾਹੁੰਦਾ ਦੇਖੋ ਇਹਨਾਂ ਦੇ ਟਕੜਮ ਬਾਜੀਆਂ ਕੀ ਹੁੰਦੀਆਂ ਕਿਵੇਂ ਪੈਂਤੜੇ ਖੇੜਦੇ ਆ ਜਿਸ ਦਿਨ ਅਸੀਂ 3 ਤਰੀਕ ਨੂੰ ਇੱਥੇ ਜਾਮ ਲਾਇਆ ਨਾ ਜਿੱਦ ਤੇ ਹਾਈਵੇ ਜਾਮ ਹੋਇਆ ਸ਼ੁਰੂ ਦੇ ਵਿੱਚ ਅਸੀਂ 3-400 ਜਾਣਾ ਅੱਗੇ ਸੀਗੇ ਲੱਗੇ ਹੋਏ ਉੱਥੇ ਪੁਲਿਸ ਪ੍ਰਸ਼ਾਸਨ ਆਉਂਦਾ ਹੈ ਪੁਲਿਸ ਪ੍ਰਸ਼ਾਸਨ ਪਾਸੇ ਲਾ ਜਾ ਕੇ ਜਦੋਂ ਮੈਨੂੰ ਕੀ ਕਹਿੰਦਾ ਮੈਨੂੰ ਕਹਿੰਦੇ ਤੂੰ ਗ੍ਰਿਫਤਾਰੀ ਦੇ ਦੇ ਤੂੰ ਰਿਟੇਨ ਹੋ ਜਾ ਤੂੰ ਨਜ਼ਰਬੰਦ ਹੋ ਜਾ ਇਹਨਾਂ ਨੂੰ ਤਾਂ ਡਾਂਗਾ ਮਾਰ ਕੇ ਭਜਾ ਦੇਂਗੀ ਮੈਂ ਕਿਹਾ ਜੀ ਇਹ ਜਿਹੜੇ ਆਏ ਨੇ ਦਾ ਇਹ ਪੰਜਾਬ ਦੇ ਲੋਕ ਇਹਨਾਂ ਦੇ ਕੋਈ ਨਿੱਜੀ ਹਿੱਤ ਨਹੀਂ ਵਿਹਤ ਲੈ ਕੇ ਆਏ ਆ ਜਾਂ ਕੋਈ ਨਿੱਜੀ ਆਪਣੇ ਕੰਮ ਲਈ ਆਏ ਆ ਇਹ ਲੋਕ ਆਏ ਨੇ ਸਚਾਈ ਲਈ ਜ਼ਬਰ ਦੇ ਖਿਲਾਫ ਜੋ ਦਸ਼ਤਤ ਹੋਇਆ ਜੋ ਆਵਾਜ਼ ਜੋ ਜਵਾਨਬੰਦੀ ਤੁਸੀਂ ਕਰ ਰਹੇ ਹੋ ਜਵਾਨਬੰਦੀ ਲਈ ਕਹਿੰਦੇ ਮੋਦੀ ਕਰ ਰਿਹਾ ਮੋਦੀ ਜੀ ਮੈਂ ਕਰ ਰਿਹਾ ਨਾ ਜਵਾਨਾਂ ਨੂੰ ਆਵਾਜ਼ਾਂ ਨੂੰ ਜੇਲ੍ਹਾਂ UAPA ਐਨਸੇ ਲਾ ਕੇ ਉਹੀ ਕੰਮ ਭੰਤ ਨਹੀਂ ਸ਼ੁਰੂ ਕੀਤਾ ਪੰਜਾਬ ਦੇ ਵਿੱਚ ਇਹ ਸਾਰੀ ਪੰਜਾਬ ਦੀ ਜ਼ੁਬਾਨੀ ਪੰਜਾਬ ਦੀ ਕਿਸਾਨੀ ਪੰਜਾਬ ਦੇ ਮਜ਼ਦੂਰ ਜਥੇਬੰਦੀਆਂ ਜਿੰਨੇ ਇਕੱਠੇ ਹੋ ਕੇ ਆਇਆ ਇਹ ਆਇਆ ਉਹ ਜਵਾਨ ਬੰਦੀ ਦੇ ਖਿਲਾਫ ਆਇਆ ਮੈਂ ਕਿਹਾ ਸੀ ਉਹਨਾਂ ਚੋਂ ਨੀ ਵੀ ਚੁੱਪ ਕਰਕੇ ਨਜ਼ਰਬੰਦ ਹੋ ਜਾਣਗੇ ਤਾਂ ਉਹ ਮੈਨੂੰ ADGP ਸੀਗਾ ਉੱਥੇ ਢਿੱਲੋਂ ਕਹਿੰਦਾ ਜੀ ਆਗੂ ਅਸੀਂ ਕਰਦੇ ਹੁੰਦੇ ਆ ਟੇਨ ਹੋ ਜਾਂਦੇ ਹੁੰਦੇ ਆ ਮੈਂ ਕਿਹਾ ਕੰਮ ਇਹ ਹੋਰ ਕਰਦੇ ਹੋਣੇ ਅਸੀਂ ਟੇਨ ਨਹੀਂ ਹੋਣਾ ਸਾਡੇ ਬਰਾਬਰ ਡਾਂਗਾ ਮਾਰੋ ਬਰਚੇ ਪਾ ਦੋ ਚੱਕ ਜਿੰਨ ਸਿੱਟ ਦੋ ਅਸੀਂ ਇਹਨਾਂ ਨਾਲ ਆਏ ਆ ਇਹ ਸਾਡੇ ਨਾਲ ਆਏ ਆ ਇਹਨਾਂ ਨਾਲ ਹੀ ਕਿਤੇ ਜਾਵਾਂਗੇ ਇਹਨਾਂ ਦੂਜੇ ਪਾਸੇ ਕੀ ਕੀਤਾ ਸੁਣਨ ਵਾਲੀ ਗੱਲ ਹੈ ਉਹੀ ਪੁਲਿਸ ਅਧਿਕਾਰੀ ਕਿਸਾਨਾਂ ਆਗੂਆਂ ਨੂੰ ਕਹਿੰਦਾ ਲੱਖਾ ਕਹਿੰਦਾ ਮੈਨੂੰ ਮੈਨੂੰ ਗ੍ਰਿਫਤਾਰ ਕਰ ਰਹੇ ਨੇ ਡੰਗਾ ਮਾਰਦੇ ਪਾੜਨ ਦੀ ਕੋਸ਼ਿਸ਼ ਕਿਵੇਂ ਕਰਦੇ ਨੇ ਅਸ਼ਪਾਲਾਂ ਤੋਂ ਮੁੰਡਾ ਸਪਾਲਾਂ ਤੋਂ ਉਹਦੇ ਨੂੰ ਦੱਸਿਆ ਕਹਿੰਦਾ ਭਾਈ ਉਹ ਉੱਥੇ ਗਏ ਗਏ ਨੇ ਕਿ ਐਸਪੀ ਆ ਗਿਆ ਐਸਪੀ ਕਹਿਣ ਲੱਗਿਆ ਕਿ ਯਾਰ ਤੂੰ ਤੂੰ ਭਾਂਦੇ ਮਗਰ ਤੁਰੇ ਫਿਰਦੇ ਹੋ ਭਾਣੇ ਨੇ ਦਾ 3 ਲੱਖ ਰੁਪਇਆ ਕਿਸੇ ਬੰਦੇ ਦਾ ਮੜਵਾਇਆ ਸੀ 290 ਹਜ਼ਾਰ ਰੁਪਇਆ 2 ਲੱਖ ਉਹਨਾਂ ਨੂੰ ਦੇਤਾ 90 ਹਜ਼ਾਰ ਭਾਣਾ ਖਾ ਗਿਆ ਵੀ ਚੋਰ ਬੰਦੇ ਅਮਰ ਤੁਰੇ ਫਿਰਦੇ ਆ ਜਾਨੇ ਇਹ ਗਾਹਾਂ ਨੂੰ ਵੀ ਖਿਆਲ ਰੱਖਣਾ ਵੀ ਕਿਵੇਂ ਇਹ ਪਾੜਦੇ ਨੇ ਕਿਵੇਂ ਇਕੱਲੇ ਇਕੱਲੇ ਨੂੰ ਨਖੇੜਦੇ ਨੇ ਕਿਵੇਂ ਪ੍ਰਾਪੇ ਗੰਡਾ ਕਿਵੇਂ ਪ੍ਰਚਾਰ ਫੁੱਲ ਪ੍ਰਾਪੇ ਗੰਡਾ ਪ੍ਰਚਾਰ ਕਈ ਖੌਤੀ ਪੱਤਰਕਾਰਾਂ ਨੇ ਵੀ ਚਲਾਇਆ ਲਖ ਬਈ ਇੱਕ ਮਿੰਟ ਬਾਈ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਇਹ ਮੇਥਕੇ ਝੰਡੇ ਨਾ ਚਲਾਇਆ ਕਰੋ ਇਹ ਸ਼ਾਹਸ਼ਾ ਨੇ ਤਾਂ ਝੰਡੇ ਨਾ ਚਲਾਓ ਕੁਝ ਬੰਦਿਆਂ ਨੇ ਵੀ ਚਲਾਏ ਲੱਖਾਂ ਕੱਲਾ ਕੇ ਪਹੁੰਚ ਗਿਆ ਜੀ ਆ ਸਦੀਪਪੂਲ ਬੈਠਾ ਪੁੱਛ ਲੋ ਕਿਵੇਂ ਪਹੁੰਚ ਗਿਆ ਇਹ ਵੀ ਫਿਰ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਕਾਕਾ ਕੋਲਾ ਵੀ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਸਭਰਾਹ ਸਾਹਿਬ ਉਥੋਂ ਮਾਜਾ ਸੰਘਰਸ਼ ਕਮੇਟੀ ਵਾਲੇ ਮਾਜੇ ਨੂੰ ਚੱਲ ਕੇ ਐਮਬਸਰ ਤੋਂ ਵੀ ਮਿਲ ਕੇ ਪਹੁੰਚ ਗਏ ਜਸਵਿੰਦਰ ਲੋਂਗੋਵਾਲ ਭਾਰਤੀ ਕਿਸਾਨ ਯੂਨੀਅਤ ਆਜ਼ਾਦ ਵਾਲਾ ਪ੍ਰਧਾਨ ਉਹ ਵੀ ਮਿਲ ਕੇ ਪਹੁੰਚ ਗਿਆ ਸੋ ਕਈ ਬੰਦਿਆਂ ਨੇ ਤੇ ਕਈ ਅਖਬਾਰੀ ਪੱਤਰਕਾਰਾਂ ਨੇ ਮਿਲ ਕੇ ਝੰਡਾ ਚਲਾਇਆ ਰਲ ਕੇ ਸਰਕਾਰ ਦੇ ਨਾਲ ਸਟੇਟ ਦਾ ਸੰਧ ਬਣ ਕੇ ਏਜੰਡੇ ਚਲਾਏ ਇਹ ਉੱਥੇ ਕਿਵੇਂ ਪਹੁੰਚ ਗਏ ਇਹਨਾਂ ਦੀ ਮਿਹਨੀ ਭੁਗਤ ਹੈ ਫਿਰ ਉਹ 10 ਨੂੰ ਕਿਵੇਂ ਛੱਡਿਆ ਜਾਊਗਾ ਸ਼ੁੱਟਿੰਗਾਂ ਜੀ ਫਲਾਨਾ ਜੀ ਧਮਕਾਨਾ ਜੀ ਹੁਣ ਕੋਈ ਨਵਾਂ ਏਜੰਡਾ ਲੱਭਣਗੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਨਾ ਇਹ ਗੱਲਾਂ ਚੰਗੀਆਂ ਨਹੀਂ ਅਸੀਂ ਪੰਜਾਬ ਲਈ ਲੜਦੇ ਆਂ ਪੰਜਾਬ ਲਈ ਲੜਦੇ ਮਰਦੇ ਹੀ ਨਿਕਲੇ ਨਜ਼ਰਾਵਾਂਗੇ ਇਹ ਸ਼ਾਸ਼ਾ ਚੰਗੀਆਂ ਨਹੀਂ ਪੰਜਾਬ ਦੇ ਉੱਤੇ ਹਮਲੇ ਬਹੁਤ ਪਰ ਹੋ ਰਿਹਾ ਸਾਡੇ ਖੜੇ ਕਿਸਾਨ 13 ਨੂੰ ਜਾਣਾ ਕੱਲ ਨੂੰ ਜਾਣਾ ਦਿੱਲੀ ਨੂੰ ਉਹ ਨਿਊ ਗਾਰਡ ਆਰਡ ਕਿਵੇਂ ਤੁਹਾਡੀ ਕਿਸਾਨੀ ਤੁਹਾਡੀਆਂ ਜ਼ਮੀਨਾਂ ਤੁਹਾਡੀਆਂ ਮਜ਼ਦੂਰੀਆਂ ਤੁਹਾਡੇ ਰੋਜ਼ਗਾਰ ਤੁਹਾਡੀਆਂ ਨੌਕਰੀਆਂ ਤੁਹਾਡੇ ਪਾਣੀ ਬੋਲੀ ਕਿਵੇਂ ਖਤਮ ਕਰਨੇ ਆ ਅਗਲਾ ਤੁਹਾਡੀ ਹੋਂਦ ਨੂੰ ਮਾਰਨ ਨੂੰ ਫਿਰਦਾ ਤੁਸੀਂ ਆਪਣੀ ਲੱਤਾਂ ਖਿੱਚੀਆਂ ਨੇ ਹੁੰਦੇ ਸੋ ਮੇਰੀ ਬੇਨਤੀ ਹੱਥ ਬੰਨ ਕੇ ਉਹਨਾਂ ਪੱਤਰਕਾਰਾਂ ਨੂੰ ਮੈਂ ਪੱਤਰਕਾਰ ਤਾਂ ਮੈਂ ਨਹੀਂ ਕਹੂੰਗਾ ਪੱਤਰਕਾਰ ਤਾਂ ਇਹ ਨਹੀਂ ਹੁੰਦੀ ਮੈਂ ਬੈਠਾ ਤੁਸੀਂ ਸਾਰੇ ਬੈਠੋ ਜਿਹੜਾ ਮਰਜ਼ੀ ਇੱਕ ਠੋਕ ਕੇ ਸਵਾਲ ਪੁੱਛੋ ਇੱਕ ਠੋਕ ਕੇ ਜਵਾਬ ਦੇਵਾਂਗਾ ਅੱਖ ਚੱਕ ਪਾ ਕੇ ਜਵਾਬ ਦੇਵਾਂਗਾ ਇਹ ਏਜੰਡੇ ਚ ਲਾਉਣੇ ਬੰਦ ਕਰ ਦਿਓ ਆ ਆਦਾਂ ਦੇ ਖਿਲਾਫ ਸਾਜਸ਼ ਘੜਨੀਆਂ ਬੰਦ ਕਰ ਦਿਓ ਇਹ ਉਹਨਾਂ ਦਾ ਸਟੇਟ ਦਾ ਸੰਦ ਬਣ ਕੇ ਨਾ ਚੱਲੋ ਅਗਲੀ ਗੱਲ ਰਾਣੀ ਕੀ ਜਿਹੜੀ ਹੈਗੀ ਹੈ ਜੋ ਵੀ ਹੋਊਗੀ ਆਨਲੈਸ ਸਮਝ ਮੈਂ ਫੇਰ ਕਹਿੰਨਾ ਜੋ ਭਾਨੇ ਨੇ ਕਿਹਾ ਇਹ ਨਹੀਂ ਪਤਾ ਕੱਲ ਨੂੰ ਕੋਈ ਪਰਚਾ ਹੋਰ ਚੱਕ ਕੇ ਦੇ ਦੇਣਗੇ ਪਰ ਕੋਈ ਗੱਲ ਨਹੀਂ ਭਾਂਸਾ ਜਿੰਨਾ ਤਰਾ ਜ਼ੋਰ ਲਾਦਾ ਢੀ ਚੋਟੀ ਦਾ ਲਾ ਦੇ ਜਿੰਨੇ ਬੰਦੇ ਸਿੱਟਨੇ ਸੱਟ ਲਾ ਪਰ ਇਹ ਆਵਾਜ਼ਾਂ ਪੰਜਾਬ ਚ ਬੰਦ ਨਹੀਂ ਹੋਣੀਆਂ ਜਵਾਨ ਬੰਦੀ ਨਹੀਂ ਹੋਣੀ ਇਸ ਤੋਂ ਬਾਅਦ ਮੈਂ ਸਰਦੀਪ ਭੂਲ ਨੂੰ ਕਹੂੰਗਾ ਇੱਕ ਮਿੰਟ ਇੱਕ ਮਿੰਟ ਉਹਦਾ ਅਗਤ ਕਰਦੇ ਹਾਂ ਜਿਹੜਾ ਇਹ ਪਹਿਲਾਂ ਗੱਲ ਤੁਹਾਡੇ ਸਿੱਧੂ ਨੇ ਵੀ ਕਹੀ ਹੈ ਵੀ ਇਹ ਬੇਟੀ ਦਾ ਮਾਮਲਾ ਨਹੀਂ ਨਾ ਇਹ ਇਕੱਲੇ ਉਹ ਜਿਹੜੇ ਆਪਣੇ ਟ੍ਰੈਵਲਰਾਂ ਨੇ ਜਾਂਦੇ ਆਲਾ ਰਹੇਗਾ ਮਾਮਲਾ ਵੱਡਾ ਜਦੋਂ 29 ਤਰੀਕ ਨੂੰ ਐਸਕੇਪੋਰਟ ਤੋਂ ਨੇ ਕੱਟ ਕਰਨ ਦਾ ਦਿੱਤਾ ਪ੍ਰੋਗਰਾਮ ਅਸੀਂ ਆਪ ਦੀ ਜਥੇਬੰਦੀ ਵੱਲੋਂ ਇੱਕਦਮ ਪਹਿਲਾਂ 28 ਨੂੰ ਅਸੀਂ ਕਹਿਤਾ ਸੀਗਾ ਵੀ ਯਾਰ ਜਿੱਡਾ ਵੱਟਾ ਇਹ ਇੱਕ ਨਾ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਕਹਾਣ ਹੋ ਰਿਹਾ ਵੀ ਯਾਰ ਨੌਜਵਾਨ ਕਿਸਾਨ ਚੁੱਪ ਕਰਕੇ ਕਿਉਂ ਬੈਠੇ ਆ ਨਤੀਨ ਤਾਂ ਆਪਾਂ ਜਾਣੇ ਜਾਣਾ 2 ਘੰਟਿਆਂ ਲਈ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ ਬੰਦ ਕਰਦੇ ਪਤਾ ਕਿ ਬੱਚੇ-ਬੱਚੇ ਨੂੰ ਪਤਾ ਲੱਗ ਜਾਵੇ ਵੀ ਕੱਲ ਨੂੰ 29 ਨੂੰ ਕੀ ਹੋ ਰਿਹਾ ਹੈ ਜਦੋਂ ਜਦੋਂ ਅਸੀਂ ਉਹ ਦੇਖੀ ਸਾਡੇ ਪ੍ਰਧਾਨ ਨੇ ਬਲਦੇਵ ਸਿੰਘ ਜੀਰੇ ਨੇ ਵੀਡੀਓ ਪਾਤੀ ਤੁਰੰਤ ਸਾਨੂੰ ਘਟੋ ਘਟ 10 ਜਿਹੜੇ ਸੀਨੀਅਰ ਪ੍ਰਸ਼ਦ ਘਰ ਕਦੇ ਫੋਨ ਆਇਆ ਵੀ ਤੁਸੀਂ ਤੁਸੀਂ ਕਿਸਾਨਾਂ ਦੇ ਖਾਤਰ ਲੜਨਾ ਤੁਸੀਂ ਭਾਨੇ ਸਿੱਤੂ ਤੋਂ ਫੀ ਲੈਣਾ ਉਹ ਤਾਂ ਉਹ ਤਾਂ ਉਹਦੀ ਨੀ ਠੀਕ ਉਹਨੂੰ ਬੁਲਾਣਾ ਨਹੀਂ ਆਉਂਦਾ ਉਹਦੀ ਭਾਸ਼ਾ ਨਹੀਂ ਠੀਕ ਸਭੇ ਕਨੀ ਉਹਦੀ ਭਾਸ਼ਾ ਉਹਦੇ ਰਫ ਭਾਸ਼ਾ ਹੈਗੀ ਹੈ ਮਤਲਬ ਤੁਸੀਂ ਆਪਦਾ ਪ੍ਰੋਗਰਾਮ ਹੈ ਜਿਹੜਾ ਟਨਪਰਾ ਦੇ ਬੰਦ ਕਰਨਾ ਹੈ ਨਾ ਵੀ ਵਾਪਸ ਕਰ ਅਸੀਂ ਉਹਨੂੰ ਇਹੀ ਜਵਾਬ ਦਿੱਤਾ ਵੇ ਇਹ ਜਿਹੜਾ ਮਾਮਲਾ ਹੈਗਾ ਬਾਜ ਬੰਦ ਕਰਾਉਣ ਦਾ ਮਾਮਲਾ ਹੈ ਇਹ ਅਸੀਂ ਕੋਈ ਜਰਤੀ ਸਾਡੇ ਨਾਲ ਉਹਦੇ ਨਾਲ ਕੋਈ ਉਹਦੇ ਵਿਰੋਧ ਵੀ ਹੋ ਸਕਦੇ ਆ ਭਾਲੇ ਨਾਲ ਪਰ ਇੱਥੇ ਤਾਂ ਆਵਾਜ਼ ਦਬਾਉਣ ਦਾ ਮਾਮਲਾ ਹੈਗਾ ਅੱਜ ਉਹਦੀ ਆਵਾਜ਼ ਦਬਾ ਰਹੇ ਹੋ ਤੁਸੀਂ ਉਹਦੇ ਤੇ ਅਣਮਨੁੱਖੀ ਤੇ ਸਿੱਧਤ ਕਰ ਰਹੇ ਹੋ 3 ਡਿਗਰੀ ਟਾਰਚਰ ਕਰ ਰਹੇ ਹੋ ਤੁਸੀਂ ਇਹ ਤੇ ਕੱਲ ਨੂੰ ਜੇ ਅਸੀਂ ਚੁੱਪ ਕਰਾਂਗੇ ਤਾਂ ਸਾਡੇ ਤੇ ਕੌਣਾ ਹੋਗਾ ਉਸ ਤੋਂ ਬਾਅਦ ਫਿਰ ਜਿਹੜਾ ਉਹਨਾਂ ਦਾ ਜਿਹੜੀ ਗੱਲ ਨੋਟ ਕਰਨ ਵਾਲੀ ਗੱਲ ਹੈਗੀ ਹੈ ਉਹ ਕਹਿੰਦੇ ਇਹ ਵੀ ਕੀ ਤੁਸੀਂ ਇਹ ਜ਼ਿੰਮੇਵਾਰੀ ਲੈਂਦੇ ਹੋ ਵੀ ਉਹੋ ਅ ਦੂਜਾ ਜਿਹੜਾ ਤੁਸੀਂ ਸਪੋਰਟ ਤਾਂ ਕਰੀ ਜਾਂਦੇ ਹੋ ਵੀ ਉਹ ਗਾਹਾਂ ਨੂੰ ਇਹ ਜੀ ਰੱਸ ਭਾਸ਼ਾ ਨਹੀਂ ਬੋਲੂਗਾ ਸੀ ਤਾਂ ਅਸੀਂ ਠੋਕ ਕੇ ਕਿਹਾ ਭਈ ਉਹ ਨੌਜਵਾਨ ਆ ਜਿਹੜੇ ਦੇ ਚ ਦਰਦ ਆ ਜਿਹੜਾ ਉਹ ਪੋਲਿਟਿਕਸ ਤੇ ਸੋਡੀ ਤੇ ਅਟੈਕ ਕਰ ਰਹੇ ਆ ਤੁਹਾਡੀ ਜਿਹੜੀ ਇਹ ਭ੍ਰਸ਼ਟ ਫੱਢੜੀ ਰਾਜਨੀਤੀ ਆ ਜਿਹੜੀ ਸੋਡੀ ਪੰਜਾਬ ਦੀ ਜਾਂ ਜਿਹੜਾ ਵੀ ਪਾਰਟੀ ਕਰੇ ਉਹ ਰਾਜਨੀਤੀ ਤੇ ਅਟੈਕ ਆ ਉਹਦਾ ਉਹਦਾ ਵਿਅਕਤੀਗਤ ਕਿਸੇ ਦਾ ਅਟੈਕ ਨਹੀਂ ਚਲ ਨਾਂ ਲੈ ਤਾਂ ਹੋਣਾ ਤੇ ਭਗਵੰਤ ਸਿੰਘ ਦਾ ਨਾਂ ਲੈ ਤਾਂ ਬਚੌਰ ਮੁੱਖ ਮੰਤਰੀ ਦੇ ਤੌਰ ਤੇ ਨਾਂ ਲਿਆ ਨਾ ਕਿ ਉਹਦਾ ਕੋਈ ਨਿੱਜੀ ਤੌਰ ਤੇ ਸੋ ਇਸ ਕਰਕੇ ਉਹ ਹੁਣ ਵੀ ਕਹਿੰਦੇ ਸੀਗੇ ਵੀ ਤੁਸੀਂ ਜ਼ਿੰਮੇਵਾਰੀ ਲਾਓ ਵੀ ਜਦੋਂ ਭਾਨਾ ਬਾਹਰ ਆਇਆ ਤਾਂ ਉਹ ਬੋਲੂਗਾ ਨਹੀਂ ਕਹਿੰਦੇ ਸੀ ਆਪਣੇ ਰੱਖੀ ਵੀ ਤੁਸੀਂ ਜ਼ਿੰਮੇਵਾਰੀ ਲਾਓ ਤਾਂ ਅਸੀਂ ਠੋਕ ਕੇ ਕਿਹਾ ਵੀ ਅਸੀਂ ਇੱਕ ਵਾਰ ਪਹਿਲੀ ਗੱਲ ਤਾਂ ਮੈਂ ਆਖਿਆ ਵੀ ਉਹ ਸੁੱਟ ਜਾ ਹੋਇਆ ਇੰਨਾ ਰੜ ਗਿਆ ਕਲਾ ਪਾੜ ਹੀ ਨਹੀਂ ਗਿਆ ਹੁਣ ਤਾਂ ਰੜ ਗਿਆ ਇੰਨੇ ਸਾਲਾਂ ਚ ਉਹ ਯਾਰ ਮੂਰਖਾ ਉਹ ਪਾਗਲਾ ਵੀ ਕਿਸੇ ਨੂੰ ਗਾਲਾਂ ਦੇਊਗਾ ਉਹ ਇਹ ਸਾਨੂੰ ਉਮੀਦ ਹੀ ਨਹੀਂ ਵੀ ਉਹ ਵੀ ਉਹ ਹਾਂ ਠੀਕ ਆ ਅਟੈਕ ਕਰੂਗਾ ਪਰਤੋਲ ਵੀ ਕਰੂਗਾ ਜੋ ਵੀ ਲੋਕ ਕਰਾਉਂਦੀ ਆ ਉਹਦੇ ਨਾਲ ਹੋ ਜਾ ਦੱਸੂਗਾ ਪਰ ਸਭੇ ਕਪਾਸ਼ਾਂ ਨੂੰ ਦੱਸੂਗਾ ਹੋਰ ਤੁਸੀਂ ਸੁਣ ਲਿਆ ਇਹਦੇ ਚ ਕਿਹੜੀ ਗਾਲੇ ਦੇ ਵਿੱਚ ਕੋਈ ਕਹਿ ਸਕਦਾ ਵੀ ਨੌਨ ਪਾਰਲੀਮੈਂਟ ਹੈ ਇਹ ਜਾਂ ਨੌਨ ਸਭਕ ਹੈਗੀ ਹੈ ਇਹ ਸੋ ਇਸ ਕਰਕੇ ਕਿ ਬਿਲਕੁਲ ਅਸੀਂ ਠੋਕੇ ਉਹਨਾਂ ਨੂੰ ਕਿਹਾ ਜਵਾਬ ਤਾਂ ਕੈਨਸਲ ਕਰਾਉਂਦੇ ਸੀਗੇ ਉਦੋਂ ਬਾਅਦ ਫਿਰ ਜਿੱਥੇ ਆਹ 3 ਤਰੀਕ ਦਾ ਪ੍ਰੋਗਰਾਮ ਸੀਗਾ ਉੱਥੇ ਜਦੋਂ ਅਸੀਂ ਉੱਥੋਂ 500 ਬੰਦੇ ਦਾ ਜਥਾ ਤੁਰਿਆ 150 ਗੱਡੀ ਤਾਂ ਸਾਨੂੰ ਪਤਾ ਵੀ ਜਿਹੜਾ ਅਸੀਂ ਚਾਰ ਥਾਵਾਂ ਤੇ ਠੱਕੇ ਠੱਗ ਠੱਕੇ ਜਿਹੜਾ ਸਾਨੂੰ 6 ਵਜੇ ਨੂੰ ਉੱਥੇ ਪਹੁੰਚਾਇਆ ਸੋ ਇਸ ਕਰਕੇ ਅਸੀਂ ਸਮਝਦੇ ਆ ਵੀ ਮੈਂ ਅਗਲੀ ਗੱਲ ਮ ਵੀ ਜਿਹੜੀ ਇਹਨੇ ਭਾਨ ਸੀ ਤੈਨੂੰ ਕਿਹਾ ਵੀ ਇਹ ਹਜੇ ਟਿਕਣ ਦੇ ਨਹੀਂ ਇਹ ਇਹ ਕੱਲ ਨੂੰ ਹੋਰ ਬਦਲੇ ਦੀ ਭਾਵਨਾ ਦੇ ਤਹਿਤ ਨਵੇਂ ਪਰਚੇ ਪਾਉਣਗੇ ਮੈਨੂੰ ਤਾਂ ਲੱਗਦਾ ਵੀ ਅਸਲ ਵਿੱਚ ਉਹ ਨੰਗ ਗਿਆ ਸਮਾਂ ਇਹ ਸ਼ੁਰੂ ਹੋ ਗਿਆ ਸੀਗਾ ਤਿੰਨ ਪੈ ਗਿਆ ਫਿਰ ਚਾਰ ਪੈ ਗਿਆ ਜਿੱਦਿਆ ਪੰਨਤੀ ਵਾਲਾ ਇਕੱਠ ਕੀਤਾ ਉਸ ਦਿਨ ਹੀ ਹੋਰ ਪੈ ਗਿਆ ਅਬੋਰ ਵਾਲਾ ਉਹ ਬ੍ਰੇਕ ਲੱਗ ਗਈ ਉਹਦੀ ਤੇ ਪਰ ਇੱਕ ਗੱਲ ਹੈਗੀ ਮੰਨ ਕੇ ਕਰ ਲੋ ਵੀ ਜੇ ਇਹ ਜੀ ਬਦਲੇ ਵਾਲੀ ਭਾਵਨਾ ਦੇ ਤਹਿਤ ਕੋਈ ਨਵਾਂ ਕਾਰਵਾਈ ਕਰ ਤੇ ਪਰਚਾ ਪਾਉਂਦੇ ਆ ਤਾਂ ਜਿਵੇਂ ਹੁਣ ਵੀ ਮੂੰਹ ਦੀ ਖਾਣੀ ਪਈ ਆ ਉਹਨਾਂ ਨੂੰ ਬਿਲਕੁਲ ਐਂ ਮੂੰਹ ਦੀ ਖਾਣੀ ਪਊਗੀ ਪੰਜਾਬ ਦਾ ਜਿਹੜਾ ਨੌਜਵਾਨ ਹੈ ਪੰਜਾਬ ਦੇ ਕਿਸਾਨ ਹੈ ਕ੍ਰਾਂਤੀਕਾਰੀ ਕਿਸਾਨ ਜਿੱਥੇ ਬੰਦਿਆ ਸਾਹਮਣੇ ਖੜਕੇ ਖੜ੍ਹਨੇ ਆ ਕੋਈ ਕਿਸੇ ਨਾਲ ਨਾ ਭਾਨੇ ਸਿੱਧੂ ਦੇ ਨਾਲ ਨਾ ਕਿਸੇ ਨਾਲ ਹੋਰ ਨਾਲ ਭਾਵੇਂ ਸਾਡਾ ਵਿਰੋਧੀ ਵੀ ਹੋਵੇ ਜੇ ਉਹਦੇ ਜਮੂਰੀ ਹੱਕਾਂ ਦਾ ਘਾਣ ਹੁੰਦਾ ਤਾਂ ਅਸੀਂ ਉਹਦੇ ਨਾਲ ਡਟਕੇ ਖੜੇ ਇੱਕ ਮਿੰਟ ਇਹੀ ਗੱਲ ਮੈਂ ਜਿਹੜੀ ਪ੍ਰਧਾਨ ਸਾਹਿਬ ਵਾਲੀ ਇਹ ਗੱਲ ਕਹਿਣਾ ਚਾਹਣਾ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹਿਣਾ ਵੀ ਜਿਹੜਾ ਇਹ ਇਹ ਮੇਰੇ ਨਾਲ ਹੁਣ ਸਾਡੇ ਨਾਲ ਘਟਨਾਵਾਂ ਮਰਨਾ ਬੱਕਰ ਨਹੀਂ ਆ ਤੁਸੀਂ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਮੈਂ ਜੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਹੈ ਤੁਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਮੈਂ ਇਹ ਜਦੋਂ ਤੋਂ ਹੁਣ ਮੈਂ ਇਧਰ ਨੂੰ ਉਤਰਿਆ ਮੇਰਾ ਇੱਕ ਵੀ ਕੋਈ ਇਹੋ ਜਿਹਾ ਕੰਮ ਦਿਖਾ ਦਿਓ ਜਿਹਦੇ ਵਿੱਚ ਮੈਂ ਉਸ ਅਕਾਲਪੁਰਖ ਵੈਕੂ ਨੂੰ ਜਾਣ ਕੇ ਕਹਿਣਾ ਕਿਉਂਕਿ ਮੇਰਾ ਤਾਂ ਉਸ ਦੇ ਵਿੱਚ ਟੁੱਟ ਵਿਸ਼ਵਾਸ ਆ ਇਹ ਮੈਂ ਸਾਡੇ ਪੁਲਿਸ ਅਧਿਕਾਰੀਆਂ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਐਸਐਸਪੀ ਨੂੰ ਵੀ ਕਹਿਣਾ ਚਾਹਣਾ ਮੈਨੂੰ ਇਹ ਗੱਲ ਦੱਸ ਦੋ ਪੁਲਿਸ ਅਧਿਕਾਰੀ ਜਿੰਨੇ ਵੀ ਪੰਜਾਬ ਦੇ ਲੋਕ ਨੇ ਮੈਂ ਗਲਤ ਕੀ ਕੀਤਾ ਮੈਨੂੰ ਆ ਕੇ ਮੇਰੇ ਤੇ ਪ੍ਰਭਾਵ ਕਿਉਂ ਪਾ ਰਹੇ ਥੋੜੀ ਸਾਡੀ ਸੋਚ ਪੰਜਾਬ ਦੀ ਕਦੋਂ ਬਦਲੂ ਸੋਚ ਬਦਲ ਦੀ ਗੱਲ ਆ ਹੁਣ ਇੱਕ ਆਈਪੀਐਸ ਅਫਸਰ ਆ ਕਿੰਨਾ ਪ ਇੱਕ ਡੀਐਸਪੀ ਉਹ ਕਿੰਨਾ ਪੜ ਕੇ ਲੱਗਦਾ ਅਸੀਂ ਕਦੋਂ ਇਹਨਾਂ ਦੀ ਕਦੋਂ ਪਿੱਕਰਾਂ ਦੇ ਮੂਠੀ ਆ ਬਣੇ ਰਹਿਵਾਂਗੇ ਮੈਂ ਇਹ ਗੱਲ ਕੀ ਗੱਲ ਮਾ ਅਫਸਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਅਫਸਰਾਂ ਨੂੰ ਤੁਸੀਂ ਆਪਾਂ ਇਹ ਬੰਦੇ ਰਾਜਨੀਤਿਕ ਬੰਦੇ ਸਾਨੂੰ ਵਰਤੀ ਤਰੋ ਜਾਂਦੇ ਨੇ ਇੰਨੀ ਕਿ ਬੇਨਤੀ ਆ ਮੈਂ ਪੰਜਾਬ ਦੀ ਲੋਕਾਂ ਨੂੰ ਇੱਕ ਗੱਲ ਕਹਿਣਾ ਹੁਣਾ ਝੋਲੀ ਅੱਡ ਕੇ ਮੈਂ ਇਹੀ ਗੱਲ ਕਹਿਣਾ ਪਿੱਪਾ ਨਾ ਚੁੱਧ ਕਦੇ ਬਿੱਕੂ ਗਾਣੀ ਕਰੇ ਚੁੱਗਾ ਨਹੀਂ ਤੇ ਜਿਹੜਾ ਸੱਦ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਿੱਤੇ ਬੰਦੇ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਐਵੇਂ ਜਿ ਕੋਈ ਸਾਥ ਤੁਹਾਡੇ ਭਰਾ ਦੇ ਨਾਲ ਰੱਖੋ ਇਹਨਾਂ ਨੇ ਤੁਹਾਨੂੰ ਪਤਾ ਵੀ ਤਿਆਰ ਹੀ ਸਾਰਾ ਕੋਈ ਜਿਹੜਾ ਤਿਆਰ ਕਰੀ ਬੈਠੇ ਨੇ ਜਿਹੜਾ ਅੱਜ ਮੈਂ ਬੋਲਿਆ ਇੱਥੇ ਆ ਕੇ ਇਹ ਮੈਨੂੰ ਬੋਲਣਾ ਬੜਾ ਮਹਿੰਗਾ ਪੈਣਾ ਇਹ ਮੈਂ ਤੁਹਾਨੂੰ ਕਹਿੰਦਾ ਜਿਹੜਾ ਮੈਂ ਇੱਥੇ ਬੋਲਿਆ ਨਾ ਆ ਕੇ ਕੋਈ ਕੁਝ ਬੋਲਿਆ ਇਹਦਾ ਮੈਨੂੰ ਖਮਿਆਦਾ ਪਤਾ ਨਹੀਂ ਕਿਹੜਾ ਕਿਹੜਾ ਪੁਕਤਣਾ ਪੈਣਾ ਇਹੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੇ ਮੈਂ ਡਰਾਂ ਨਹੀਂ ਮੈਂ ਘਬਰਾ ਨਹੀਂ ਇਹ ਆਉਣ ਵਾਲੇ ਦਿ